With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤਾਂ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ।
And it's just representative of a culture that's all about peace.
Support your TV channel and help us take your voices to everyone around the world for every human rights issue.
United Sikh ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website www.tv84.tv and donate via PayPal on our website, or you can mail us your donations to TV84, 36-01, 37th Avenue, Long Island City, New York, 11101.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜੋ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ji ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਆਏ ਹੋਏ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 31 ਮਈ 2016, 17 ਜੇਠ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਅਸੀਂ ਤੁਹਾਨੂੰ ਪੁੱਛਾਂਗੇ ਤੁਹਾਡਾ ਵੀਕਐਂਡ ਕਿਸ ਤਰ੍ਹਾਂ ਗੁਜ਼ਰਿਆ?
ਅਸੀਂ ਦਰਸ਼ਕਾਂ ਤੋਂ, ਸਰੋਤਿਆਂ ਤੋਂ ਮਾਫੀ ਚਾਹੁੰਦੇ ਹਾਂ ਕਿ ਲਗਾਤਾਰਤਾ ਨਾਲ ਉਹਨਾਂ ਨੂੰ ਥਰਸਡੇ ਤੋਂ ਬਾਅਦ ਅਸੀਂ ਸ਼ੋਅ ਨਹੀਂ ਦੇ ਸਕੇ, ਕਿਉਂਕਿ ਫਰਾਈਡੇ ਅਸੀਂ ਕੈਨੇਡਾ ਦੇ ਜਿਹੜੇ ਮੇਨ ਪ੍ਰੋਗਰਾਮ ਸੀ Khalistan ਡੇ ਨਾਲ ਸੰਬੰਧਿਤ, ਉਸ ਨੂੰ ਜਿਹੜਾ ਬ੍ਰਾਡਕਾਸਟ ਕੀਤਾ ਔਰ ਮੰਡੇ ਮੈਮੋਰੀਅਲ ਡੇ ਦੀ ਛੁੱਟੀ ਸੀ, ਜਿਹੜੀ ਕਿ ਫੈਡਰਲ ਹੌਲੀਡੇਜ਼ ਨੇ ਔਰ ਸਾਨੂੰ ਕਰਨੀ ਪੈਂਦੀ ਹੈ।
ਜੀ। ਜੀ।
ਔਰ ਉਸ ਦਿਨ ਵੀ ਪ੍ਰੋਗਰਾਮ ਜਿਹੜਾ ਉਹ ਕੈਨੇਡਾ ਦਾ ਹੀ ਚੱਲਿਆ। ਸੋ ਬਹੁਤ ਸਾਰੀਆਂ ਕਾਲਾਂ ਵੀ ਆਈਆਂ, ਫਿਕਰਮੰਦ ਹੁੰਦੇ ਨੇ ਸਾਡੇ ਦਰਸ਼ਕ, ਪਰ ਇਹ ਇੱਕ ਰੀਜ਼ਨ ਸੀ ਕਿ ਐਤਕੀ ਅਸੀਂ ਦੋਨੋਂ ਹੀ ਜਿਹੜੇ ਦਿਨ ਨੇ ਉਹ ਸ਼ੋਅ ਨਹੀਂ ਕਰ ਸਕੇ।
ਜੀ। ਜੀ।
ਮੇਨ ਇਵੈਂਟ ਤਾਂ ਬੀਤੇ ਸੈਚਰਡੇ ਦੀ ਸੀ, ਜਿਹੜੀ ਖਾਸ ਤੌਰ ਤੇ ਗੱਤਕਾ ਕੰਪੀਟੀਸ਼ਨ, ਜਿਸ ਦਾ ਨਾਂ ਜਿਹੜਾ ਯੁੱਧ ਉਹਨਾਂ ਨੇ ਰੱਖਿਆ ਹੋਇਆ ਸੀ ਮੈਦਾਨੇ ਜੰਗ।
ਜੀ।
ਮੈਦਾਨੇ ਜੰਗ ਦਾ ਮਤਲਬ ਹੀ ਇਹ ਹੈ ਕਿ ਬਈ ਜੰਗ ਦਾ ਮੈਦਾਨ, ਔਰ ਉਹਦੇ 'ਚ ਬਹੁਤ ਸਾਰੇ ਬੱਚੇ ਬੱਚੀਆਂ ਜਿਹੜੇ ਕਿ ਛੋਟੇ ਬੱਚਿਆਂ ਤੋਂ ਲੈ ਕੇ ਗਰੋਨ ਅਪ ਤੱਕ ਉਹਨਾਂ ਦੇ ਗੱਤਕਾ ਕੰਪੀਟੀਸ਼ਨ ਸੀ। ਬੇਸ਼ੱਕ ਉਸ ਦਿਨ ਬਹੁਤ ਜ਼ਿਆਦਾ ਗਰਮੀ ਸੀ, ਟੈਂਪਰੇਚਰ ਅਪ ਟੂ 90 ਸੀ, ਲੇਕਿਨ ਜਿਸ ਰੈਜ਼ੀਲੀਅੰਸ ਦੇ ਨਾਲ, ਜਿਸ ਹੌਸਲੇ ਦੇ ਨਾਲ ਬੱਚੇ ਬੱਚੀਆਂ ਨੇ ਗੱਤਕੇ ਦੇ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕੀਤਾ, ਆਲਮੋਸਟ 12 ਵਜੇ ਦੇ ਨੇੜੇ ਤੇੜੇ ਪ੍ਰੋਗਰਾਮ ਸ਼ੁਰੂ ਹੋਇਆ, ਰਾਤ 10 ਵਜੇ ਤੱਕ ਚੱਲਿਆ।
ਜੀ।
ਪਰ ਮੈਨੂੰ ਵੀ ਵਿਸ਼ੇਸ਼ ਤੌਰ ਤੇ ਇਸ ਮੌਕੇ ਦੇ ਲਈ ਜਿਹੜਾ ਉਹ ਬੁਲਾਇਆ ਗਿਆ ਸੀ। ਸੋ ਮੇਰੇ ਲਈ ਇਹ ਇੱਕ ਫ੍ਰੀ ਟਾਈਮ ਵੀ ਸੀ ਜਿੱਥੇ ਕਿ ਯੰਗਸਟਰਸ ਦੇ ਨਾਲ ਗੱਲਬਾਤ ਦਾ ਮੌਕਾ ਬਣਿਆ।
ਜੀ।
TV84 ਨੇ ਉਸ ਨੂੰ ਫੁੱਲੀ ਕਵਰ ਕੀਤਾ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਉਸ ਇਵੈਂਟ ਨੂੰ ਜਿਹੜਾ ਉਹ ਦਿਖਾਵਾਂਗੇ ਵੀ। ਔਰ ਕੁੱਲ ਮਿਲਾ ਕੇ ਜਿਸ ਤਰੀਕੇ ਨਾਲ ਕਦੇ ਕਬੱਡੀ ਦੀ ਸ਼ੁਰੂਆਤ ਹੋਈ ਇਹਨਾਂ ਮੁਲਕਾਂ 'ਚ, ਔਰ ਕਬੱਡੀ ਨਾਲੋਂ ਵੀ ਜ਼ਿਆਦਾ ਕਈ ਵਾਰੀ ਦਿਲਚਸਪੀ ਕਬੱਡੀ ਦੇ ਕਮੈਂਟੇਟਰਸ ਪੈਦਾ ਕਰਦੇ ਸੀ।
ਜੀ।
ਸੋ ਇਸ ਮੌਕੇ ਤੇ ਵੀ ਖਾਸ ਤੌਰ ਤੇ ਕੈਲੀਫੋਰਨੀਆ ਤੋਂ, ਟੋਰਾਂਟੋ ਤੋਂ ਕਮੈਂਟੇਟਰਸ ਵੀ ਸਨ ਔਰ ਮੈਨੂੰ ਪਹਿਲੀ ਵਾਰ ਜਿਹੜਾ ਹੈ ਉਹ ਬਹੁਤ ਚੰਗਾ ਲੱਗਾ ਕਿ ਕਿਸ ਤਰੀਕੇ ਨਾਲ ਨਾ ਸਿਰਫ ਜੋ ਤੁਸੀਂ ਦੇਖ ਰਹੇ ਹੁੰਦੇ ਹੋ ਬੱਚੇ ਬੱਚੀਆਂ ਬੀਰ ਰਸੀ ਜੌਹਰ ਦਿਖਾ ਰਹੇ ਹੁੰਦੇ ਨੇ, ਸਗੋਂ ਕਮੈਂਟਰੀ ਜਿਹੜੀ ਹੈ ਉਸ ਦੇ ਵਿੱਚ ਹੋਰ ਵੀ ਰੰਗ ਭਰ ਰਹੀ ਹੁੰਦੀ ਹੈ।
ਜੀ।
ਔਰ ਲੋਕਲ ਪੁਲਿਸ ਆਫੀਸ਼ੀਅਲਸ ਜਿਹੜੇ ਉਹਨਾਂ ਨੇ ਸ਼ਾਇਦ ਸੱਦੇ ਹੋਣਗੇ ਜਾਂ ਉਹ ਡਿਊਟੀ ਤੇ ਹੋਣਗੇ, ਮੈਂ ਦੇਖ ਰਿਹਾ ਸੀ ਵੀ ਆਲਮੋਸਟ ਉਹਨਾਂ ਚੋਂ ਵੀ ਲਗਾਤਾਰਤਾ ਨਾਲ ਕਈ ਘੰਟੇ ਖਲੋਤੇ, ਬੜੀ ਜਿਹੜੀ ਹੈ ਡੂੰਘੀ ਦਿਲਚਸਪੀ ਸੀ ਉਹਨਾਂ ਦੀ ਸਾਰੀ ਇਵੈਂਟ ਦੇ ਵਿੱਚ। ਸੋ ਕੁੱਲ ਮਿਲਾ ਕੇ ਉਹਨਾਂ ਨੇ ਸਾਨੂੰ ਵੀ ਬੋਲਣ ਦਾ ਵਕਤ ਦਿੱਤਾ ਔਰ ਮੈਂ ਤਾਂ ਜੋ ਮੈਸੇਜ ਹੈ ਕਿ ਅੱਜ ਇੱਕ ਇਹ ਵੀ ਟ੍ਰੈਂਡ 9/11 ਤੋਂ ਬਾਅਦ ਇਸ ਮੁਲਕ ਦੇ ਵਿੱਚ ਜਾਂ ਵੈਸਟ ਦੇ ਵਿੱਚ ਚੱਲਿਆ ਕਿ ਸਿੱਖੀ ਨੂੰ ਜਾਂ ਖਾਸ ਤੌਰ ਤੇ ਕਿਰਪਾਨ ਨੂੰ ਸਿਰਫ ਇੱਕ ਜਨੇਊ ਦੀ ਤਰ੍ਹਾਂ ਪ੍ਰੈਜ਼ੈਂਟ ਕਰਨ ਦੀ ਗੱਲ ਕਿ ਜੀ ਅਸੀਂ ਬਿਲਕੁਲ ਸ਼ਾਂਤਮਈ ਔਰ ਸਾਡਾ ਜਿਹੜਾ ਹੋਰ ਕੋਈ ਨਹੀਂ ਹੈ, ਜਿਵੇਂ ਅਸੀਂ ਕੋਈ ਬੁੱਧ ਦੇ ਚੇਲੇ ਹੋਈਏ।
ਜੀ।
ਸੋ ਮੈਂ ਜਿੱਥੇ ਪ੍ਰਬੰਧਕਾਂ ਨੂੰ ਔਰ ਗੁਰਦੁਆਰਾ ਕਮੇਟੀਆਂ, ਕਿਉਂਕਿ ਟੂਰਨਾਮੈਂਟ ਦੋਨੋਂ ਹੀ ਗੁਰਦੁਆਰੇ ਦਸ਼ਮੇਸ਼ ਦਰਬਾਰ, ਕਾਰਟਰੇਟ ਔਰ ਸਿੰਘ ਸਭਾ ਦੇ ਸਹਿਯੋਗ ਦੇ ਨਾਲ ਨੌਜਵਾਨਾਂ ਨੇ ਆਰਗੇਨਾਈਜ਼ ਕੀਤਾ ਸੀ, ਜਿਹੜਾ ਉਹਨਾਂ ਦਾ ਇਹ ਸੈਕੰਡ ਕੰਪੀਟੀਸ਼ਨ ਕੈਂਪ ਸੀ।
ਜੀ।
ਸੋ ਮੈਂ ਯਾਦ ਕਰਵਾਇਆ ਕਿ ਇਹ ਸਾਡਾ ਉਹ ਕਨਸੈਪਟ ਹੈ ਭਗਤੀ ਸ਼ਕਤੀ ਦਾ, ਰਾਜਯੋਗ ਦਾ, ਮੀਰੀ ਪੀਰੀ ਦਾ, ਸੰਤ ਸਿਪਾਹੀ ਦਾ, ਜਿਸ ਨੂੰ ਗੁਰੂ ਸਾਹਿਬ ਨੇ ਹਮੇਸ਼ਾ ਦੇ ਲਈ ਸਾਡੇ ਗਾਤਰੇ ਕਿਰਪਾਨ ਪਾ ਕੇ ਜਦੋਂ ਅਸੀਂ ਸੰਤ ਸਿਪਾਹੀ ਕਹਿੰਦੇ ਤੇ ਫਿਰ ਸੋਲਜਰ ਦਾ ਮਤਲਬ ਇਹ ਹੈ ਜਿਹੜਾ ਸੱਚ, ਹੱਕ, ਇਨਸਾਫ ਦੇ ਲਈ ਹਮੇਸ਼ਾ ਲੜਨ ਦੇ ਲਈ ਤਿਆਰ ਖੜੇ ਔਰ ਉਹ ਕਿਸੇ ਵੀ ਹੱਦ ਤੱਕ ਜਾ ਕੇ ਜਿਹੜਾ ਉਸ ਦਾ ਇਹ ਫਰਜ਼ ਬਣਦਾ ਹੈ, ਜਿਵੇਂ ਗੁਰੂ ਛੇਵੇਂ ਪਾਤਸ਼ਾਹ ਨੇ ਫਰਮਾਇਆ ਸੀ, ਸ਼ਸਤਰ ਗਰੀਬ ਕੀ ਰੱਖਿਆ ਜਰਵਾਣੇ ਕੀ ਪੱਖਿਆ, ਕਿ ਪ੍ਰੋਟੈਕਸ਼ਨ ਆਫ ਦਾ ਡਾਊਨਟ੍ਰੋਡਨ।
ਜੀ। ਜੀ।
ਔਰ ਦਸਵੇਂ ਪਾਤਸ਼ਾਹ ਨੇ ਵੀ ਯਾਦ ਕਰਵਾਇਆ ਕਿ ਖਾਲਸਾ ਸੋਏ ਜੋ ਨਿਰਧਨ ਕੋ ਪਾਲੇ, ਖਾਲਸਾ ਸੋਏ ਜੋ ਦੁਸ਼ਟ ਕੋ ਗਾਲੇ। ਨਿਰਧਨ ਦੀ ਪ੍ਰਤਿਪਾਲਨਾ, ਟਾਇਰੈਂਟਸ ਨੂੰ ਸਜ਼ਾ ਦੇਣਾ।
ਜੀ।
ਔਰ ਅੱਜ ਵੀ ਜੇ ਅਸੀਂ ਇਹਨਾਂ 4 ਸਦੀਆਂ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਹੋਂਦ, ਦਿੱਲੀ ਤਖਤ ਤੋਂ 2 ਫੁੱਟ ਉੱਚਾ ਤਖਤ, ਔਰ ਪਹਿਲਾ ਹੁਕਮਨਾਮਾ ਅਕਾਲ ਤਖਤ ਦਾ ਵਧੀਆ ਜਵਾਨੀ, ਵਧੀਆ ਘੋੜਾ, ਵਧੀਆ ਸ਼ਸਤਰ, ਔਰ 4 ਸਦੀਆਂ 'ਚ ਜੇ ਸਾਡੇ ਕੋਲੇ ਮੀਰੀ ਪੀਰੀ ਦਾ ਕਨਸੈਪਟ ਨਾ ਹੁੰਦਾ, ਖਾਲਸੇ ਦੇ ਗਾਤਰੇ ਤੇਗ ਨਾ ਹੁੰਦੀ, ਤੇ ਫਿਰ ਮੁਗਲਿਆ ਸਾਮਰਾਜ, ਅਫਗਾਨ ਧਾੜਵੀ, ਬ੍ਰਿਟਿਸ਼ ਸਾਮਰਾਜਵਾਦੀ ਜਾਂ ਹਿੰਦੂਤਵੀ, ਇਹਨਾਂ ਚੋਂ ਪਹਿਲੇ ਸਾਮਰਾਜ ਨੇ ਕਦੋਂ ਦਾ ਮਲੀਆਮੇਟ ਕਰ ਦੇਣਾ ਸੀ ਸਿੱਖ ਫਿਲਾਸਫੀ ਨੂੰ, ਸਿੱਖ ਵਿਚਾਰਧਾਰਾ ਨੂੰ, ਸਿੱਖ ਕੌਮ ਨੂੰ।
ਜੀ।
ਸੋ ਕਾਫੀ ਵੈਲ ਰਿਸੀਵਡ ਸੀ ਹਰ ਪੱਖੋਂ ਜਿਹੜਾ ਇਸ ਕੰਪੀਟੀਸ਼ਨ ਨਾਲ ਜੁੜਿਆ ਹੋਇਆ ਸੰਗਤਾਂ ਦਾ। ਇਹ ਠੀਕ ਹੈ ਵੀ ਜ਼ਿਆਦਾ ਗਰਮੀ ਹੋਣ ਕਰਕੇ ਇਹ ਪ੍ਰਬੰਧਕਾਂ ਵੱਲੋਂ ਕਿਹਾ ਗਿਆ ਵੀ ਉਨੀ ਸੰਗਤ ਜਿੰਨੀ ਅਸੀਂ ਐਕਸਪੈਕਟ ਕਰਦੇ ਸੀ ਨਹੀਂ ਆਈ, ਪਰ ਮੈਂ ਇਹ ਗੱਲ ਸਟੇਜ ਤੋਂ ਵੀ ਕਹੀ ਸੀ ਔਰ ਮੈਂ ਇਸ ਪਲੇਟਫਾਰਮ ਤੋਂ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਨੌਜਵਾਨ ਬੱਚੇ ਬੱਚੀਆਂ ਇਸ ਕਿਸਮ ਦਾ ਇਨੀਸ਼ੀਏਟਿਵ ਲੈਂਦੇ ਨੇ, ਜਿੱਥੇ ਗੁਰਦੁਆਰਾ ਕਮੇਟੀਆਂ ਦੇ ਬਜਟ ਹੋਰ ਕੰਮਾਂ ਲਈ ਨੇ, ਬੜੇ ਨਾਲ ਲੱਗਦੀ ਜ਼ਮੀਨ ਵੀ ਖਰੀਦਣੀ ਹੁੰਦੀ ਹੈ, ਕੋਈ ਹੋਰ ਬਜਟ ਹੁੰਦਾ ਹੈ, ਕਿਸੇ ਨੇ ਜਿਹੜਾ ਉਹ ਸੋਨੇ ਦਾ ਕਲਸ਼ ਲਾਉਣ ਦਾ ਹੁੰਦਾ, ਉਹ ਵੀ ਚਲੋ ਤੁਸੀਂ ਕਿੰਨਿਆਂ ਕੁ ਨੂੰ ਕਹਿ ਸਕਦੇ ਹੋ ਕਿ ਕਿਹੜੀ ਪ੍ਰਾਇੋਰਟੀ ਹੈ, ਪਰ ਇਹ ਵੀ ਅਸੀਂ ਜ਼ਰੂਰ ਦੇਖੀਏ ਕਿ ਇਹ ਜਿਹੜਾ ਸਾਡਾ ਸ਼ਸਤਰ ਵਿੱਦਿਆ ਦਾ ਪਾਰਟ ਹੈ ਇਸ ਰਾਹੀਂ, ਔਰ ਮੈਂ ਇਹ ਗੱਲ ਕਹੀ ਵੀ ਸੀ ਔਰ ਮੈਂ ਦੇਖਦਾ ਵੀ ਹਾਂ ਕਿ ਸਾਡੀ ਜਨਰੇਸ਼ਨ ਜਾਂ ਸਾਡੇ ਪੀਰੀਅਡ 'ਚ ਮਾਪਿਓ ਨੇ ਜੇ ਬਿਠਾ ਕੇ ਜਪਜੀ ਸਾਹਿਬ ਯਾਦ ਕਰਾ ਦਿੱਤਾ ਹੈ, ਰਹਿਰਾਸ ਹੋ ਗਿਆ, ਅਸੀਂ ਜਿਹੜਾ ਉਹ ਇੱਕ ਆਗਿਆਕਾਰ ਬੱਚੇ ਬੱਚੀਆਂ ਦੀ ਤਰ੍ਹਾਂ ਉਹ ਕਰਦੇ ਸੀ, ਨਹੀਂ ਵੀ ਦਿਲਚਸਪੀ ਹੁੰਦੀ ਸੀ, ਫਿਰ ਵੀ ਮਾਤਾ ਪਿਤਾ ਦਾ ਡਰ ਜਾਂ ਰੋਹਬ ਜਾਂ ਕਿਸੇ ਹੱਦ ਤੱਕ ਪਿਆਰ ਸਾਨੂੰ ਉਸ ਪਾਸੇ ਤੋਰਦਾ ਸੀ।
ਜੀ। ਜੀ।
ਪਰ ਇੱਥੋਂ ਦੇ ਜਿਹੜੀ ਜਨਰੇਸ਼ਨ ਹੈ ਜਾਂ ਦੂਜੇ, ਉਹਨਾਂ ਲਈ ਪਹਿਲੀ ਸਟੇਜ ਤਾਂ ਇਹ ਅਧਿਆਤਮ ਦੀ ਨਹੀਂ ਹੈ, ਨਾ ਹੀ ਉਹਨਾਂ ਦੇ ਸਮਝਣ ਵਾਲੀ ਹੈ, ਨਾ ਹੀ ਉਹਨਾਂ ਨੇ ਤਾਂ I am bored ਕਹਿ ਕੇ ਉੱਠ ਪੈਣਾ ਹੁੰਦਾ।
ਜੀ।
ਲੇਕਿਨ ਇਹ ਗੱਤਕਾ ਇੱਕ ਐਸਾ ਪਾਰਟ ਹੈ ਜਿਹਦੇ ਥੱਲੇ ਉਹਨਾਂ ਦਾ ਜਿਹੜਾ ਉਹਨਾਂ ਨੂੰ ਤੁਸੀਂ ਐਨਗੇਜ ਕਰਦੇ ਹੋ। ਇੱਕ ਤਾਂ ਵੈਸੇ ਵੀ ਕਿਉਂਕਿ ਇਕੱਠੇ ਸਾਰੇ ਸਾਥੀਆਂ ਦੇ ਨਾਲ ਹੁੰਦਾ ਔਰ ਵੰਸ ਗੱਤਕੇ ਦੇ ਨਾਲ ਉਹਨਾਂ ਦੀ ਦਿਲਚਸਪੀ ਹੁੰਦੀ ਹੈ, ਫਿਰ ਉਹ ਹੌਲੀ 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 ਅੰਮ੍ਰਿਤ ਛਕਣ ਵੱਲ ਵੀ ਆਉਂਦੇ ਨੇ, ਸਿੱਖੀ ਵੈਲਿਊਜ਼ ਵੱਲ ਵੀ ਆਉਂਦੇ ਨੇ, ਔਰ ਜਿਹੜੀ ਜ਼ਰੂਰੀ ਗੱਲ ਹੈ ਉਹ ਡਰੱਗਸ ਵਗੈਰਾ ਤੋਂ ਵੀ ਬਚਦੇ ਨੇ, ਕਿਉਂਕਿ ਉਹਨਾਂ ਦੇ ਅੰਦਰ ਇੱਕ ਚਾਅ ਵੀ ਹੁੰਦਾ ਔਰ ਇੱਕ ਕੰਪਨੀ, ਇੱਕ ਸਰਕਲ ਵੀ ਕ੍ਰੀਏਟ ਹੁੰਦਾ।
ਜੀ।
ਔਰ ਇਹ ਗੱਲ ਮੈਂ ਕੈਲੀਫੋਰਨੀਆ 'ਚ ਵੀ ਦੇਖੀ ਹੈ ਕਿ ਸੈਂਕੜਿਆਂ ਸਿੱਖ ਬੱਚੇ ਬੱਚੀਆਂ ਜਿਹੜੇ ਨੇ ਉਹ ਪਿਛਲੇ ਸਾਲਾਂ 'ਚ ਸੇਵ ਹੋਏ ਨੇ, ਔਰ ਨਗਰ ਕੀਰਤਨਾਂ ਦੇ ਮੌਕੇ ਹੁਣ ਬਹੁਤ ਵੱਡੀ ਗਿਣਤੀ ਦੇ ਵਿੱਚ ਗੱਤਕਾ ਗਰੁੱਪ ਹੁੰਦੇ ਨੇ ਆਪਣੇ ਜੌਹਰ ਦਿਖਾਉਣ ਦੇ ਲਈ।
ਜੀ।
ਔਰ ਇੱਥੇ ਵੀ ਜੇ 12 ਵਜੇ ਤੋਂ ਰਾਤ 10 ਵਜੇ ਤੱਕ ਚੱਲਦਾ ਰਿਹਾ ਤਾਂ ਅੰਦਾਜ਼ਾ ਲਾਓ ਵੀ ਕਿੰਨੇ ਪਾਰਟਿਸਪੈਂਟ ਸੀ।
ਜੀ।
ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਇਹਨਾਂ ਦੀ ਐਨਕਰੇਜਮੈਂਟ ਹੋਣੀ ਚਾਹੀਦੀ ਹੈ। ਗੁਰਦੁਆਰਾ ਮੈਨੇਜਮੈਂਟਸ ਇਸ ਗੱਲ ਨੂੰ ਯਕੀਨੀ ਬਣਾਉਣ ਕਿ ਇੱਕ ਸਾਈਜ਼ੇਬਲ ਬਜਟ ਇਸ ਗੱਲ ਦੇ ਲਈ ਰੱਖਿਆ ਹੋਏ। ਸੋ ਬਾਕੀ ਵੀਕਐਂਡ, ਸੰਡੇ, ਮੰਡੇ ਤਾਂ ਬਾਕੀ ਮੁਲਾਕਾਤਾਂ ਸੀ 1 ਟੂ 1, ਕੁਛ TV84 ਦੇ ਹਵਾਲੇ ਨਾਲ ਵਿਚਾਰਾਂ ਨੇ, ਕਿਉਂਕਿ ਅਸੀਂ ਕੁਆਇਟ ਫਾਈਨੈਂਸ਼ੀਅਲ ਕ੍ਰਾਈਸਿਸ 'ਚ ਹੈ ਔਰ ਸਾਡੇ ਲਈ ਬਹੁਤ ਵੱਡਾ ਚੈਲੰਜ ਹੈ, ਔਰ ਅਸੀਂ ਦੇਖ ਰਹੇ ਹਾਂ ਕਿ ਹਰ ਜਿਹੜਾ ਯਤਨ ਕੀਤਾ ਜਾ ਸਕੇ।
ਜੀ।
ਸੋ ਕੁੱਲ ਮਿਲਾ ਕੇ ਇਹੀ ਐਕਟੀਵਿਟੀ ਸੀ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਵੀਕਐਂਡ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਨੇ ਬ੍ਰੇਕ। ਵਿਊਅਰਸ, ਤੁਸੀਂ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।